ਬਬਲਪ੍ਰੀਤ ਕੌਰ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਵਧੀਆ। ਅੱਜ ਆਪਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਚੀਜ਼ ਲੈ ਕੇ ਆਏ ਹਾਂ, ਨਿਊ ਦਰੀਆਂ, ਜੋ ਪਹਿਲਾਂ ਜ਼ਮਾਨੇ 'ਚ ਬਹੁਤ ਬੁਣੀਆਂ ਜਾਂਦੀਆਂ ਸੀ, ਪਰ ਹੁਣ ਨਹੀਂ ਬੁਣੀਆਂ ਜਾਂਦੀਆਂ। ਇਹ ਸਾਰੀ ਮੇਰੀ ਮਿਹਨਤ ਬੋਲਦੀ ਹੈ, ਸਾਰੀਆਂ ਮੈਂ ਬਣਾਈਆਂ ਨੇ ਖੁਦ ਨੇ। ਆਹ ਇਹਦੀ ਅਸੀਂ ਜਾਲੀ ਨਾ ਬਹੁਤ ਮੱਥਾ ਮਾਰ ਕੇ ਬੰਨੀ ਸੀ। ਦੇਖੋ, ਤੁਹਾਨੂੰ ਮੈਂ ਸਾਰੀ ਦਰੀ ਖੋਲ੍ਹ ਕੇ ਦਿਖਾਉਂਦੀ ਹਾਂ। ਤਿੰਨ ਦਰੀਆਂ ਨੇ ਜੀ, ਪਤਾ ਤੁਹਾਨੂੰ ਦਿਖਾਉਂਦੀ ਹਾਂ। ਆਹ ਵਾਲੀ, ਮੇਰੇ ਨਾਲ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਨਾ ਹੁੰਦਾ, ਇਸ ਕਰਕੇ ਫਿਰ ਮੈਂ ਇਕੱਲੀ ਨੇ ਬਣਾਈ। ਇਹ ਵੇਲਾਂ ਦੀ ਦਰੀ ਆ। ਇਹਦਾ ਪ੍ਰਾਈਜ਼ ਜਦੋਂ ਮੈਂ ਉਦੋਂ ਦਰੀਆਂ ਬੁਣਦੀ ਹੁੰਦੀ ਸੀ, ਇਹਦਾ ਪ੍ਰਾਈਜ਼ 900 ਲੈਤਾ ਸੀ ਜੀ ਮੈਂ। ਐਂ ਦੇਖੋ, ਇੱਧਰ ਆ ਕੇ ਖਤਮ ਹੁੰਦੀ ਹੈ, ਇੱਧਰੋਂ ਸਟਾਰਟ ਹੁੰਦੀ ਹੈ। ਚਾਰ ਵੇਲਾਂ ਜੇ ਵੀ ਆਪਾਂ ਇੱਕ, ਦੋ, ਚਾਰ ਵੇਲਾਂ ਪਾਈਆਂ, ਕਿਸੇ ਦੀ ਦਰੀ ਤੇ ਅਸੀਂ ਪੰਜ ਵੇਲਾਂ ਪਾਈਆਂ ਸੀ, ਉਹ ਬਹੁਤ ਔਖੀਆਂ ਪਈਆਂ ਸੀ। ਇਹ ਸਾਰੀ ਮੇਰੀ ਮਿਹਨਤ ਬੋਲਦੀ ਆ, ਦੇਖੋ ਜੀ, ਹੈਗੀ ਨੇ ਕਿੰਨੀ ਸਫਾਈ। ਇਹ ਫਸਟ ਦਰੀ ਸੀ। ਵੇਲਾਂ ਵਾਲੀ ਦਰੀ ਵੱਜਦੀ ਹੈ ਜੀ, ਵੇਲਾਂ ਵਾਲੀ। ਹੁਣ ਨਹੀਂ, ਅੱਜ ਕੱਲ੍ਹ ਕਿਸੇ ਨੂੰ ਵੀ ਨਹੀਂ ਆਉਂਦੀਆਂ ਦਰੀਆਂ। ਆਹ ਦੂਸਰੀ ਦਰੀ, ਇਹ ਗੋਭੀ ਦੇ ਫੁੱਲਾਂ ਵਾਲੀ ਦਰੀ ਵੱਜਦੀ ਸੀ। ਇਹਦੇ ਵੀ ਅਸੀਂ ਐਂ ਜਾਲੀ ਬੰਨੀ ਸੀ। ਆਹ ਕਰੇਲਿਆਂ ਦੀ ਜਾਲੀ ਹੈ ਜੀ। ਵੀਡੀਓ ਕਾਲ ਲਾ ਕੇ ਕਿਸੇ ਨੇ ਮੈਨੂੰ ਪੁੱਛਣਾ ਨਾ, ਮੈਨੂੰ ਪੁੱਛ ਵੀ ਸਕਦਾ ਇਸ ਜਾਲੀ ਬਾਰੇ। ਆਹ ਕਰੇਲੇ ਪਾ ਕੇ ਨਾ ਫਿਰ ਚਾਰ ਧਾਗੇ ਲੈ ਕੇ ਐਂ ਗੰਢ ਪਾਤੀ ਸੀ ਇੱਥੋਂ, ਸੋਹਣੀ ਜਿਹੀ ਚੀਜ਼ ਬਣ ਜਾਂਦੀ ਹੈ। ਇਹ ਇੱਧਰੋਂ ਸਟਾਰਟ ਹੁੰਦੇ ਸੀ।
ਸਾਰੀ ਮੇਰੀ ਮਿਹਨਤ ਬੋਲਦੀ ਹੈ। ਕਿੰਨੀ ਸੋਹਣੀ ਹੈ। ਦੇਖੋ, ਸਫਾਈ ਦੇਖੋ। ਸਾਡੇ ਗਵਾਂਢ, ਸਾਡੀਆਂ ਇਹ ਦਰੀਆਂ ਆਸਟ੍ਰੇਲੀਆ ਤੱਕ ਗਈਆਂ ਹੋਈਆਂ ਨੇ। ਸਾਡੇ ਨਾ ਪਿੰਡ 'ਚ ਬੁੜੀ ਸੀ, ਉਹਦੀਆਂ ਗਾਹਾਂ ਨੂੰਹ ਦੀਆਂ ਮਾਸੀਆਂ ਸੀਗੀਆਂ ਆਸਟ੍ਰੇਲੀਆ, ਉੱਥੇ ਵੀ ਸਾਡੀਆਂ ਦਰੀਆਂ ਗਈਆਂ। ਬਹੁਤ ਸਫਾਈ ਸੀ। ਕਹਿੰਦੀ ਮੈਂ ਸੋਥੇ ਹੀ ਬਣਵਾਉਣੀਆਂ ਨੇ। ਦੇਖੋ, ਕਿਤੇ ਇੱਕ ਵੀ ਦੇਖੋ, ਹੈਗਾ ਨਾ ਸਾਰਾ। ਦੇਖੋ, ਸਾਰਾ ਇੱਕ ਵੀ ਧਾਗਾ ਦਿਖਾ ਦਿਓ। ਬਹੁਤ ਸਫਾਈ ਨਾਲ ਦਰੀਆਂ ਬਣਦੀਆਂ ਸੀ।